ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਇੱਕ ਕਵਿਤਾ ਲਿਖੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਹੋਊਗੀ। ਪਸੰਦ ਹੋਈ ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ, ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰਿਆ ਕਰੋ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ, ਮਿਹਨਤ ਆਖਰ ਆਪਣਾ ਰੰਗ ਲਿਆਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ, ਮਿਹਨਤ ਆਖਰ ਆਪਣਾ ਰੰਗ ਲਿਆਉਂਦੀ ਆ ਸੱਜਣਾ। ਜੋ ਤੂਫਾਨਾਂ ਨੂੰ ਠੱਲ੍ਹਣਾ ਚਾਹੁੰਦੇ ਨੇ ਬੰਦੇ, ਉਹੀ ਔਕੜਾਂ ਨਾਲ ਮੱਥਾ ਲਾਉਂਦੇ ਨੇ। ਫਿਰ ਦੁਨੀਆ ਆਪਣੇ ਆਪ ਸਲਾਹੁੰਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ, ਮਿਹਨਤ ਆਖਰ ਆਪਣਾ ਰੰਗ ਲਿਆਉਂਦੀ ਆ ਸੱਜਣਾ। ਭਰਮ ਭੁਲੇਖੇ ਦੁਨੀਆ ਦੇ ਜਿਨ੍ਹਾਂ ਕੱਢਣੇ ਹੁੰਦੇ ਨੇ, ਉਹ ਨਾਲ ਮਿਹਨਤਾਂ ਜਿੱਤ ਦੇ ਝੰਡੇ ਗੱਡਣੇ ਹੁੰਦੇ ਨੇ। ਮਿਹਨਤ ਹੀ ਪਹਿਚਾਣ ਬੰਦੇ ਦੀ ਬਣਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ। ਜਿਹੜੇ ਪਹਿਲਾਂ ਮੂਹਰੇ ਖੜ੍ਹਦੇ, ਪਿੱਛੇ ਕਾਫਲੇ ਜੁੜਦੇ ਨੇ। ਹੋਵੇ ਜਿਨ੍ਹਾਂ ਦਾ ਖੂਨ ਖੌਲਦਾ, ਉਹ ਕਦ ਪਿੱਛੇ ਮੁੜਦੇ ਨੇ। ਮਿਹਨਤ ਸੋਨੇ ਵਾਂਗੂ ਨਾਂ ਉਹਦੀ ਚਮਕਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ, ਮਿਹਨਤ ਆਖਰ ਆਪਣਾ ਰੰਗ ਲਿਆਉਂਦੀ ਆ ਸੱਜਣਾ। ਸੀਰੇ ਆਪਣੇ ਖੰਭਾਂ ਉੱਤੇ ਹੁੰਦਾ ਜਿਨ੍ਹਾਂ ਨੂੰ ਮਾਣ, ਓਨੀ ਉੱਚੀ ਮਾਨਸੀਆਂ ਵਾਲਿਆ ਉਹ ਭਰਦੇ ਉਡਾਣ। ਫੇਰ ਦੁਨੀਆ ਆਪਣੇ ਆਪ ਹੀ ਹੱਥ ਮਿਲਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ। ਇਹ ਦੁਨੀਆਦਾਰੀ ਚੋਟ ਕਰਾਰੀ ਲਾਉਂਦੀ ਆ ਸੱਜਣਾ, ਮਿਹਨਤ ਆਖਰ ਆਪਣਾ ਰੰਗ ਲਿਆਉਂਦੀ ਆ ਸੱਜਣਾ। ਧੰਨਵਾਦ ਜੀ।